ਜਦੋਂ ਦੇ ਅਸੀਂ ਸਿੰਘ ਸਜੇ ਆ, ਜਦੋਂ ਦਾ ਸਾਨੂੰ ਪਤਾ ਲੱਗਾ ਮਾਸ ਦੇ ਵਿਸ਼ੇ ਬਾਰੇ ਕਿ ਜਿਹੜੇ ਸਿੰਘ ਆ, ਸਿੰਘਾਂ ਦੀ ਖੁਰਾਕ ਇਹ ਮਾਸ ਛਕਦੇ ਆ, ਨਿਹੰਗ ਸਿੰਘ ਸਾਰੇ ਝਟਕੇ ਕਰਦੇ ਆ। ਜਦੋਂ ਨਿਹੰਗਾਂ ਸਿੰਘਾਂ ਨਾਲ ਵਿਚਰੇ, ਉਦੋਂ ਸਮਝ ਆਈ ਕਿ ਜਿਹੜਾ ਮਾਸ ਦਾ ਤਾਂ ਕੋਈ ਵਿਸ਼ਾ, ਕੋਈ ਝਗੜਾ ਹੋਣਾ ਹੀ ਨਹੀਂ ਚਾਹੀਦਾ ਸੀ। ਮੇਰੇ ਹੁਣ ਪਰਿਵਾਰ ਦੇ ਵਿੱਚ ਅੰਮ੍ਰਿਤਧਾਰੀ ਹੋਈ ਕੋਈ ਨਹੀਂ ਹੈਗਾ, ਸਿਰਫ ਪਹਿਲੇ ਹੀ ਆ ਮੈਂ। ਤੇ ਜਿਹੜਾ ਇਹ ਕਨਸੈਪਟ ਆ, ਇਹ ਨਾ ਛੇ ਕੁ ਮਹੀਨੇ ਤੋਂ ਮੇਰੇ ਦੁਕਾਨ ਦਾ ਮੈਂ ਸਿੰਘਾਂ ਦਾ ਵਿਚਾਰ ਕਰ ਰਿਹਾ ਸੀ। ਮੈਂ ਕਿਹਾ ਬਾਬਾ ਜੀ ਕਿ ਭਾਈ ਜੇ ਹੁਣ ਹਜ਼ੂਰ ਸਾਹਿਬ ਦੇ ਵਿੱਚ ਸਿੰਘ ਹੋਟਲ ਚਲਾ ਰਹੇ ਨੇ, ਉੱਥੇ ਮਤਲਬ ਝਟਕੇ ਤਾਂ ਕੋਈ ਇੱਦਾਂ ਦਾ ਵਿਸ਼ਾ ਹੀ ਹੈ ਨਹੀਂ ਲੜਾਈ ਦਾ, ਉੱਥੇ ਸਭ ਨੂੰ ਸਹਿਮਤ ਆ ਇਹ ਚੀਜ਼ ਨਾਲ। ਤੇ ਜਿਹੜੇ ਹੁਣ ਛੱਤਰੀ ਧਰਮ ਆ, ਛੱਤਰੀ ਧਰਮ ਕਿਹਨੂੰ ਕਹਿੰਦੇ ਆ? ਛੱਤਰੀ ਧਰਮ ਕਹਿੰਦੇ ਆ ਸ਼ਸਤਰਧਾਰੀ ਨੂੰ। ਤੇ ਸ਼ਸਤਰਧਾਰੀ ਦੀ ਜਿਹੜੀ ਮਰਿਆਦਾ ਆ, ਉਹ ਤਿਲਕ ਕਰਨਾ ਆ। ਇਹ ਕੋਈ ਨਵੀਂ ਮਰਿਆਦਾ ਨਹੀਂ ਹੈ, ਇਹ ਪੁਰਾਣੀ ਮਰਿਆਦਾ ਆ। ਸ਼ਸਤਰਧਾਰੀ ਤਿਲਕ ਕਰਦੇ ਨੇ, ਧਰਮ ਦਾ ਵੀ ਉਹਨਾਂ ਨੂੰ ਗਿਆਨ ਹੁੰਦਾ ਆ। ਇਹ ਬਾਬਾ ਜੀ ਆਪਣੀ ਨਾ ਸਿੰਘਾਂ ਦੇ ਨਾਲ ਵਿਚਾਰ ਸੀਗੀ, ਇਹ ਕਾਫੀ ਸਮੇਂ ਤੋਂ ਚੱਲ ਰਹੀ ਸੀ। ਜਿਵੇਂ ਲਗਭਗ ਜਦੋਂ ਦੇ ਅਸੀਂ ਸਿੰਘ ਸਜੇ ਹਾਂ, ਜਦੋਂ ਦਾ ਸਾਨੂੰ ਪਤਾ ਲੱਗਾ ਮਾਸ ਦੇ ਵਿਸ਼ੇ ਬਾਰੇ ਕਿ ਜਿਹੜੇ ਸਿੰਘ ਆ, ਸਿੰਘਾਂ ਦੀ ਖੁਰਾਕ ਇਹ ਮਾਸ ਛਕਦੇ ਆ, ਨਿਹੰਗ ਸਿੰਘ ਸਾਰੇ ਝਟਕੇ ਕਰਦੇ ਆ। ਜਦੋਂ ਨਿਹੰਗਾਂ ਸਿੰਘਾਂ ਨਾਲ ਵਿਚਰੇ, ਉਦੋਂ ਸਮਝ ਆਈ ਕਿ ਜਿਹੜਾ ਮਾਸ ਦਾ ਤਾਂ ਕੋਈ ਵਿਸ਼ਾ, ਕੋਈ ਝਗੜਾ ਹੋਣਾ ਹੀ ਨਹੀਂ ਚਾਹੀਦਾ। ਜਦੋਂ ਸਿੰਘਾਂ ਗਿਆਨੀਆਂ ਤੋਂ ਸਭ ਆਪਾਂ ਵਿੱਦਿਆ ਲਈ, ਆਪਾਂ ਨੂੰ ਪਤਾ ਲੱਗਿਆ, ਜਦੋਂ ਮਾਸ 'ਤੇ ਆਪਣਾ ਕੰਸੈਪਟ ਕਲੀਅਰ ਹੋ ਗਿਆ। ਕਿਉਂਕਿ ਮੈਂ ਕੋਈ ਨਿਹੰਗਾਂ ਸਿੰਘਾਂ 'ਚ ਪੈਦਾ ਨਹੀਂ ਹੋਇਆ, ਮੈਂ ਇੱਕ ਜਿੱਦਾਂ ਮੇਰੇ ਪਰਿਵਾਰ ਨੇ ਜੱਟ ਜ਼ਿਮੀਂਦਾਰ ਪਰਿਵਾਰ ਆ, ਅਤੇ ਸਭ ਜੋ ਮੇਰੇ ਘਰ 'ਚ ਕੋਈ ਨਿਹੰਗ ਸਿੰਘ ਨਹੀਂ ਹੈਗਾ। ਮੈਂ ਸਿਰਫ ਇੱਕ ਜਨਰਲ ਜਿੱਦਾਂ ਹਿਸਟਰੀ ਨਾਲ ਜੁੜ ਕੇ ਆਪਣੇ ਚਾਹੁੰਦਾ ਸੀ ਜੁੜਨਾ। ਲਗਭਗ ਮੈਨੂੰ ਚਾਰ ਤੋਂ ਪੰਜ ਸਾਲ ਹੋਏ ਆ ਸਿੰਘ ਸਜੇ ਨੂੰ। ਉਸ ਤੋਂ ਪਹਿਲਾਂ ਵੀ ਚਲੋ ਮੈਂ ਸਿੱਖੀ ਨਾਲ ਜੁੜਿਆ ਹੋਇਆ ਸੀਗਾ, ਇਤਿਹਾਸ ਦੀ ਆਪਾਂ ਖੋਜ ਕਰਦੇ ਸੀ, ਗੁਰਬਾਣੀ ਦੀ ਸੰਥਿਆ ਲੈਂਦੇ ਹੁੰਦੇ ਸੀਗੇ, ਮਤਲਬ ਆਪਣੇ 'ਚ ਥੋੜ੍ਹੀ ਭੁੱਖ ਸੀਗੀ ਜਾਣਨ ਦੀ ਸੱਚ, ਕਿਉਂਕਿ ਮੈਨੂੰ ਬਹੁਤ ਨਿਆਰੀ ਮੱਤ ਲੱਗਦੀ ਸੀਗੀ। ਮੇਰੇ ਹੁਣ ਪਰਿਵਾਰ ਦੇ ਵਿੱਚ ਅੰਮ੍ਰਿਤਧਾਰੀ ਹੋਈ ਕੋਈ ਨਹੀਂ ਹੈਗਾ, ਸਿਰਫ ਪਹਿਲੇ ਹੀ ਆ ਮੈਂ। ਅਤੇ ਜਿਹੜਾ ਇਹ ਕੰਸੈਪਟ ਆ, ਇਹ ਨਾ ਛੇ ਕੁ ਮਹੀਨੇ ਤੋਂ ਮੇਰੇ ਦੁਕਾਨ ਦਾ ਮੈਂ ਸਿੰਘਾਂ ਦਾ ਵਿਚਾਰ ਕਰ ਰਿਹਾ ਸੀ। ਮੈਂ ਕਿਹਾ ਬਾਬਾ ਜੀ ਕਿ ਭਾਈ ਜੇ ਹੁਣ ਹਜ਼ੂਰ ਸਾਹਿਬ ਦੇ ਵਿੱਚ ਸਿੰਘ ਹੋਟਲ ਚਲਾ ਰਹੇ ਨੇ, ਉੱਥੇ ਮਤਲਬ ਝਟਕੇ ਤਾਂ ਕੋਈ ਇੱਦਾਂ ਦਾ ਵਿਸ਼ਾ ਹੀ ਹੈ ਨਹੀਂ ਲੜਾਈ ਦਾ, ਉੱਥੇ ਸਭ ਨੂੰ ਸਹਿਮਤ ਆ ਇਹ ਚੀਜ਼ ਨਾਲ। ਉੱਥੇ ਤਖਤ ਆਪਣੇ ਸਾਹਿਬਾਨ, ਤਖਤ ਸ਼੍ਰੀ ਨੰਦੇੜ ਸਾਹਿਬ ਜਿਹੜਾ, ਉੱਥੇ ਹੁਣ ਝਟਕਾ ਹੁੰਦਾ ਆ, ਉੱਥੇ ਸ਼ਸਤਰਧਾਰੀ ਫੌਜਾਂ ਨੇ, ਉਹ ਸ਼ਸਤਰ ਪੂਜਾ ਵੀ ਕਰਦੀਆਂ ਨੇ, ਤਿਲਕ ਵੀ ਲਾਉਂਦੀਆਂ ਨੇ। ਇਹ ਤਾਂ ਸਭ ਇਹਦੇ ਨਾਲ ਸਹਿਮਤ ਆ, ਸਾਰੀ ਫੌਜ ਇਹਦੇ ਨਾਲ ਸਹਿਮਤ ਆ। ਅਤੇ ਹੁਣ ਸਿੱਖੀ ਦੋ ਸਿੱਖੀ ਤਾਂ ਨਹੀਂ ਹੋ ਸਕਦੀ, ਇੱਕੋ ਹੀ ਤਰ੍ਹਾਂ ਦੀ ਮੱਤ ਹੋਏਗੀ। ਜੇ ਉਹ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਪੁਰਾਤਨ ਮਰਿਆਦਾ ਨਾਲ ਜੁੜੇ ਹੋਏ ਹਾਂ, ਦਸਵੇਂ ਪਾਤਸ਼ਾਹ ਦੀ ਚਲਾਈ ਹੋਈ ਮਰਿਆਦਾ ਆ ਸਾਡੇ ਕੋਲ, ਅਸੀਂ ਉੱਦਾਂ ਹੀ ਚੱਲ ਰਹੇ ਹਾਂ ਜਿੱਦਾਂ ਉਹਨਾਂ ਨੇ ਚਲਾਇਆ ਸੀ। ਹੁਣ ਉੱਥੇ ਦੇਖੋ ਵੀ ਰਗੜੇ ਵੀ ਲੱਗ ਰਹੇ ਆ, ਉੱਥੇ ਪੁਰਾਤਨ ਥਾਵਾਂ ਬਣੀਆਂ ਹੋਈਆਂ ਜਿੱਥੇ ਸੁਨਹਿਰੇ ਔਰ ਸਲੋਤਰ ਪਹਿਲਾਂ ਹੀ ਮੌਜੂਦ ਨੇ, ਸ਼ੁਰੂ ਤੋਂ ਤਿੰਨ ਸੌ ਸਾਲ ਹੋ ਗਏ ਉੱਥੇ ਰਗੜੇ ਲੱਗਦੇ ਨੂੰ, ਬੱਕਰੇ ਝਟਕਦੇ ਨੂੰ। ਇਹ ਕੋਈ ਨਵਾਂ ਕੰਸੈਪਟ ਨਹੀਂ ਹੈ। ਜੇ ਆਪਾਂ ਇਹਦੀ ਹਿਸਟਰੀ ਜਾਣਨ ਦੀ ਕੋਸ਼ਿਸ਼ ਕਰੀਏ ਕਿ ਕਦੋਂ ਦੇ ਜਾਨਵਰ ਝਟਕੇ ਜਾਣ ਲੱਗੇ, ਉਹ ਤਾਂ ਬਹੁਤ ਪਿੱਛੇ ਆਪਾਂ ਨੂੰ ਜਾਣਾ ਪਊਗਾ। ਸਨਾਤਨ ਧਰਮ ਦੇ ਵਿੱਚ ਵੀ ਕਹਿੰਦੇ ਨੇ ਬਈ ਜਿਹੜੇ ਜੱਗ ਕਰਦੇ ਹੁੰਦੇ ਸੀਗੇ, ਇਹ ਇਹ ਭਈ ਕਦੀ ਗੈਂਡਾ ਮਾਰ ਲਿਆ, ਆਪਣੇ ਬਾਣੀ 'ਚ ਹੀ ਆਉਂਦਾ ਹੈ ਗੈਂਡਾ ਮਾਰਗ ਹੋਮ ਹੋਮ ਜੱਗ ਕੀਨੇ। ਇਹ ਹੋਮ ਜਾ ਮਤਲਬ ਇਹ ਜੱਗ ਕਰਦੇ ਹੁੰਦੇ ਸੀ ਹਵਨ, ਕਦੀ ਗੈਂਡਾ ਮਾਰਦੇ ਸੀ, ਅਸ਼ਵਮੇਧ ਜੱਗ ਦਾ ਜ਼ਿਕਰ ਆਇਆ। ਇੱਦਾਂ ਕਈ ਪ੍ਰਕਾਰਾਂ ਦੇ ਜ਼ਿਕਰ ਆਏ ਜਿੱਥੇ ਜਾਨਵਰਾਂ ਦੀਆਂ ਬਲੀਆਂ ਦਿੱਤੀਆਂ ਜਾਂਦੀਆਂ ਸੀ, ਠੀਕ ਆ। ਅਤੇ ਜਿਹੜੇ ਹੁਣ ਛੱਤਰੀ ਧਰਮ ਆ, ਛ ਛੱਤਰੀ ਧਰਮ ਕਿਹਨੂੰ ਕਹਿੰਦੇ ਆ? ਛੱਤਰੀ ਧਰਮ ਕਹਿੰਦੇ ਆ ਸ਼ਸਤਰਧਾਰੀ ਨੂੰ। ਅਤੇ ਸ਼ਸਤਰਧਾਰੀ ਦੀ ਜਿਹੜੀ ਮਰਿਆਦਾ ਆ ਉਹ ਤਿਲਕ ਕਰਨਾ ਆ। ਇਹ ਕੋਈ ਨਵੀਂ ਮਰਿਆਦਾ ਨਹੀਂ ਹੈ, ਇਹ ਪੁਰਾਣੀ ਮਰਿਆਦਾ ਆ। ਸ਼ਸਤਰਧਾਰੀ ਤਿਲਕ ਕਰਦੇ ਨੇ, ਧਰਮ ਦਾ ਵੀ ਉਹਨਾਂ ਨੂੰ ਗਿਆਨ ਹੁੰਦਾ ਆ। ਅਤੇ ਜਿਹੜੀ ਦਸਵੇਂ ਪਾਤਸ਼ਾਹ ਨੇ ਹੁਣ ਬਚਨ ਹੀ ਕਰ ਦਿੱਤਾ ਕਿ ਬਾਹਮਣ ਕੋ ਕਿ ਛਤਰੀ ਕਾ ਪੂਤ ਹੂੰ ਬਾਹਮਣ ਕੋ ਨਹੀਂ। ਇਸ ਤੋਂ ਆਪਾਂ ਨੂੰ ਸਮਝ ਆਉਣਾ ਚਾਹੀਦਾ ਹੈ ਕਿ ਜਿਹੜੀ ਬਾਹਮਣਵਾਦ ਆ ਉਹ ਕੰਸੈਪਟ ਹੀ ਹੈ ਨਹੀਂ ਆਪਣਾ, ਆਪਾਂ ਛਤਰੀ ਦੇ ਪੁੱਤ ਹਾਂ। ਅਤੇ ਹੁਣ ਅੱਗੋਂ ਮਹਾਰਾਜ ਨੇ ਮਾਸ 'ਤੇ ਵੀ ਸਾਰਾ ਕਲੀਅਰ ਆ ਆਪਾਂ ਨੂੰ। ਹੁਣ ਬਾਣੀ ਵੀ ਕਹਿੰਦੀ ਹੈ ਕਿ ਹੁਣ ਜਿਹੜੇ ਆਪਣਾ ਵਿਰੋਧ ਕਰਦੇ ਨੇ ਝਟਕੇ ਦਾ, ਠੀਕ ਆ, ਉਹ ਉਹਨਾਂ ਕੋਲ ਇੱਕ ਦੋ ਦਲੀਲਾਂ ਹੁੰਦੀਆਂ ਨੇ, ਜਿਵੇਂ ਜੀਵ ਹੱਤਿਆ ਕਹਿ ਦਿੰਦੇ ਨੇ ਕਿ ਜੀਵ ਹੱਤਿਆ। ਜੀਵ ਹੱਤਿਆ ਤੇ ਮਹਾਰਾਜ ਇਹ ਕਹਿੰਦੇ ਨੇ ਕਿ ਪਹਿਲਾਂ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਈ। ਵੈਸੇ ਤਾਂ ਮਹਾਰਾਜ ਨੇ ਬਹੁਤ ਬਚਨ ਕੀਤੇ, ਹਰ ਗੱਲ ਕਲੀਅਰ ਕੀਤੀ, ਪਰ ਆਪਾਂ ਸਟਾਰਟਿੰਗ ਤੋਂ ਸ਼ੁਰੂ ਕਰੀਏ। ਮਹਾਰਾਜ ਕਹਿੰਦੇ ਜਿਹੜਾ ਪਾਣੀ ਹੈ, ਪਾਣੀ ਸਭ ਤੋਂ ਪਹਿਲਾਂ ਜੀਵ ਹੈ। ਜੇ ਕੋਈ ਆਪਣਾ ਵਿਰੋਧ ਕਰਦਾ ਹੈ ਨਾ, ਸਭ ਤੋਂ ਪਹਿਲਾਂ ਪਾਣੀ ਪੀਣਾ ਛੱਡ ਦੇ, ਠੀਕ ਹੈ। ਪਾਣੀ ਇੱਕ ਲਿਵਿੰਗ ਥਿੰਗ ਆ। ਮਹਾਰਾਜ ਕਹਿੰਦਾ ਪਹਿਲਾਂ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਹੁਣ ਪਾਣੀ ਨੇ ਹੀ ਸਾਰਾ ਹਰਿਆ ਭਰਿਆ ਸੰਸਾਰ ਕੀਤਾ। ਹਿਊਮਨ ਬਾਡੀ ਨੂੰ ਲਈਏ, ਆਪਣੇ 'ਚ ਸੱਤਰ ਪਰਸੈਂਟ ਪਾਣੀ ਹੈ, ਠੀਕ ਹੈ, ਇਹ ਤਾਂ ਹੈ ਹੀ। ਆਪਾਂ ਜਨਮ ਤੋਂ ਗੱਲ ਕਰੀਏ, ਮਾਤਾ ਪਿਤਾ ਦੇ ਪਾਣੀ ਤੋਂ ਹੀ ਆਪਣਾ ਸਰੀਰ ਬਣਿਆ, ਉਹਨੂੰ ਵੀ ਵਾਟਰ ਵਾਟਰ ਹੀ ਆ ਉਹ, ਠੀਕ ਹੈ। ਜੋ ਆਪਾਂ ਸਪਰਮ ਕਹਿ ਦਿੰਦੇ ਹਾਂ ਉਹ ਵੀ ਵਾਟਰ ਆ। ਪਾਣੀ ਹੁਣ ਉਹ ਪਾਣੀ ਤੋਂ ਬਣ ਸਰੀਰ ਬਣਿਆ ਹੋਇਆ, ਪਾਣੀ ਇੱਕ ਲਿਵਿੰਗ ਥਿੰਗ ਆ। ਇਹਨੂੰ ਆਪਾਂ ਸਾਇੰਸ ਤੋਂ ਵੀ ਤੁਸੀਂ ਕਨਫਰਮ ਕਰ ਸਕਦੇ ਹੋ ਜੇ ਕਿਸੇ ਨੂੰ ਮੇਰੀ ਗੱਲ 'ਤੇ ਸ਼ੰਕਾ ਆ। ਅੱਗੋਂ ਮਹਾਰਾਜ ਕਹਿੰਦੇ ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਈ। ਹੁਣ ਜਿੰਨੇ ਦਾਣੇ ਨੇ ਅੰਨ ਦੇ ਸਾਰੇ ਹੀ, ਮਹਾਰਾਜ ਕਹਿੰਦੇ ਸਾਰੇ ਜੀਅ ਨੇ, ਛੱਡੋਗੇ ਕੀ? ਵੈਸ਼ਨੂੰ ਕੌਣ ਆ ਤੇ ਜਿਹੜਾ ਮਾਸਾਹਾਰੀ ਕੌਣ ਆ? ਇਹ ਕੰਸੈਪਟ ਹੀ ਮਹਾਰਾਜ ਨੇ ਸਿਰੇ ਤੋਂ ਖਾਰਜ ਕਰਤਾ।
ਪਰ ਕਈ ਸਿੱਖ ਅਸੀਂ ਇਸ ਤਰ੍ਹਾਂ ਵੀ ਵੇਖੇ ਨੇ ਜਿਹੜੇ ਇਹਨਾਂ ਚੀਜ਼ਾਂ ਦੀ ਪਰਹੇਜ਼ ਕਰਦੇ ਨੇ, ਵੀ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਰਹਿੰਦੇ ਨੇ। ਜਿਵੇਂ ਹੁਣ ਗੱਲ ਕਰ ਲਈਏ ਗੁਰੂ ਘਰਾਂ ਦੀ, ਤੇ ਉੱਥੇ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ ਦੀ ਗੱਲ ਆਖਦੇ ਨੇ, ਪਰ ਕ- ਗੁਰੂ ਘਰ ਦੇ ਵਿੱਚ ਹੀ ਜਿਹੜਾ ਗਾ ਇਸ ਦੀ ਵਰਤੋਂ ਵੀ ਹੋ ਰਹੀ ਹੈ, ਇਸ ਦਾ ਇਸ ਦਾ ਜਿਹੜਾ ਗਾ ਤਿਲਕ ਵੀ ਲੱਗ ਰਿਹਾ। ਪਰ ਕਈ ਸਿੱਖ, ਜਿਸ ਤਰ੍ਹਾਂ ਤੁਸੀਂ ਕਹੇ ਕਿ ਵੀ।